ਪਠਾਨਕੋਟ ਵਿਖੇ ਗੁਰਦਾਸਪੁਰ ਲੋਕ ਸਭਾ ਹਲਕਾ ਤੋਂ ਕਾਂਗਰਸੀ ਉਮੀਦਵਾਰ ਅਤੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਸੁਖਜਿੰਦਰ ਸਿੰਘ ਰੰਧਾਵਾ ਦੀ ਰੱਖੀ ਗਈ ਰੈਲੀ ਵਿੱਚ ਇੱਕ ਵਿਅਕਤੀ ਨੇ ਕਨੈਕਸ਼ਨ ਬਾਰੇ ਸਵਾਲ ਪੁੱਛਣ ਗਿਆ ਸੀ, ਕਿਉਂਕਿ ਉਸ ਨੂੰ ਪਿਛਲੀਆਂ ਚੋਣਾਂ ਦੌਰਾਨ ਮੇਅਰ ਵੱਲੋਂ ਕਨੈਕਸ਼ਨ ਦਿਵਾਉਣ ਦਾ ਲਾਰਾ ਲਗਾਇਆ ਗਿਆ ਸੀ ਅਤੇ ਉਸਨੇ ਦੋਸ਼ ਲਗਾਇਆ ਕਿ ਗਲੀਆਂ ਅਤੇ ਥੜੀਆਂ ਵੀ ਸਹੀ ਤਰੀਕੇ ਦੇ ਨਾਲ ਨਹੀਂ ਬਣੀਆਂ। ਪਰ ਜਦੋਂ ਉਸਨੇ ਇਸ ਬਾਰੇ ਕਾਂਗਰਸੀ ਆਗੂ ਅਤੇ ਕਾਂਗਰਸ ਦੇ ਉਮੀਦਵਾਰ ਨੂੰ ਸਵਾਲ ਕਰਨਾ ਚਾਹਿਆ ਤਾਂ ਉਸ ਨੂੰ ਕਾਂਗਰਸੀ ਵਰਕਰਾਂ ਵੱਲੋਂ ਧੱਕੇ ਮਾਰ ਕੇ ਰੈਲੀ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਦੂਜੇ ਪਾਸੇ ਕਾਂਗਰਸੀ ਆਗੂ ਅਮਿਤ ਵਿਜ ਨੇ ਦੱਸਿਆ ਕਿ ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਘਰ ਵਾਲਿਆਂ ਨਾਲ ਵੀ ਅਕਸਰ ਲੜਾਈ ਝਗੜਾ ਕਰਦਾ ਰਹਿੰਦਾ ਹੈ, ਜਿਸ ਬਾਰੇ ਸਾਰੇ ਜਾਣਦੇ ਹਨ। ਆਓ ਪਹਿਲਾਂ ਤੁਹਾਨੂੰ ਉਹ ਤਸਵੀਰਾਂ ਦਿਖਾਲਦੇ ਹਾਂ, ਜਿਸ ਤਸਵੀਰ ਦੇ ਵਿੱਚ ਬਜ਼ੁਰਗ ਵਿਅਕਤੀ ਨੂੰ ਕਾਂਗਰਸੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਧੱਕੇ ਮਾਰ ਕੇ ਰੈਲੀ ਵਿੱਚੋਂ ਬਾਹਰ ਕੱਢ ਦਿੱਤਾ ਗਿਆ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਮੈਂ ਇਸ ਵਾਰਡ ਦਾ ਵੋਟਰ ਹਾਂ ਜੀ। ਮੈਨੂੰ ਪਤਾ ਲੱਗਾ ਰੈਲੀ ਹੈ, ਰੈਲੀ ਦੇ ਵਿੱਚ ਮੈਂ ਅੱਗੇ ਗਿਆ। ਮੈਂ ਆਪਣਾ ਪੁਆਇੰਟ ਦੱਸਣਾ ਚਾਹੁੰਦਾ ਆ। ਮੇਅਰ ਸਾਹਿਬ ਨੇ ਮੇਰੇ ਨਾਲ ਪਿਛਲੇ ਵੋਟਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ, ਤੇਰਾ ਕਨੈਕਸ਼ਨ ਅਸੀਂ ਕਰਾ ਦਿਆਂਗੇ ਇਹ ਇਲੈਕਸ਼ਨ ਹੋਣ ਦੇ, ਲੇਕਿਨ ਅੱਜ ਤੱਕ ਮੈਂ 20 ਵਾਰੀ ਇਹਨਾਂ ਨੂੰ ਮਿਲ ਆਇਆ, ਕੋਈ ਕਨੈਕਸ਼ਨ ਨਹੀਂ ਮੇਰਾ ਕੀਤਾ। ਉਲਟਾ ਗਲੀ ਗਲਤ ਬਣੀ ਦੀ ਹੈ, 20 ਇੱਕ ਦਾ ਬਜਰਾ ਪਾ ਕੇ ਬੇਵਕੂਫ ਬਣਾ ਰਹੇ ਆ। ਲੋਕਾਂ ਦੀਆਂ ਗਲੀਆਂ ਗਲਤ ਬਣਾਈ ਦੀਆਂ, ਬੈਠ ਰਹੀਆਂ, ਥੜੇ ਗਲਤ ਬਣਾ ਦਿੱਤੇ ਦੇ ਆ। ਜਿੱਲੇ ਕੋਈ ਗੱਲ ਕਰੋ, ਕੋਈ ਨਹੀਂ, ਡਿਕਟੇਟਰਸ਼ਿਪ ਚਲਾ ਰਹੇ ਨੇ। ਮੈਂ ਵੀ ਗਵਰਨਮੈਂਟ EMPLOYEE, ਜੇ ਵੋਟਰ ਆਪਣਾ ਬੋਲ ਕੇ ਨਹੀਂ ਗੱਲ ਦੱਸ ਸਕਦਾ ਤੇ ਕੀ ਕਰ ਸਕਦਾ? ਧੱਕੇ ਮਾਰ ਕੇ ਬਾਹਰ ਕੱਢ ਰਹੇ ਵੋਟਰ ਨੂੰ। ਕਿਆ ਵੋਟਰ ਨੂੰ ਬੋਲਣ ਦਾ ਅਧਿਕਾਰ ਨਹੀਂ ਹੈ? ਅਧਿਕਾਰ ਹੈ ਕਿ ਨਹੀਂ ਹੈ? ਅੱਜ ਇਹੋ ਗੱਲ ਕਹੀ ਹੈ ਮੈਂ, ਮੇਅਰ ਸਾਹਿਬ ਤੇ ਵਿਜ ਸਾਹਿਬ ਆਏ, ਮੈਂ ਕਿਹਾ ਤੁਸੀਂ ਮੇਰੇ ਨਾਲ ਵਾਅਦੇ ਕਰਕੇ ਤੇ ਸਟੇਜਾਂ ਤੇ ਆ ਕੇ ਤੁਸੀਂ ਗਲਤ ਕਰ ਰਹੇ ਹੋ, ਗਲਤ ਪ੍ਰੋਮਿਸ ਕਰ ਰਹੇ ਹੋ ਲੋਕਾਂ ਨਾਲ।
ਤੁਹਾਨੂੰ ਧੱਕੇ ਵੱਜੇ?
ਆ ਧੱਕੇ ਮਾਰੇ ਇਹਨਾਂ ਨੇ, ਧੱਕੇ ਮਾਰੇ ਨਾ, ਬੰਦੇ ਇਕੱਠੇ ਕੀਤੇ, 10 ਨੰਬਰੀ ਬੰਦੇ ਕਰਕੇ ਤੇ ਰੈਲੀਆਂ ਕਰਦੇ ਨੇ, ਬੇਵਕੂਫ ਬਣਾਉਂਦੇ ਪਬਲਿਕ ਨੂੰ। ਪਬਲਿਕ ਨੂੰ ਲੱਖ ਰੁਪਇਆ ਦੇਵਾਂਗੇ, 10,000 ਦੇਵਾਂਗੇ, 20,000 ਦੇਵਾਂਗੇ, ਕਿਸੇ ਨੇ ਨਹੀਂ ਦੇਣਾ। ਇੱਕ ਕਨੈਕਸ਼ਨ ਨਹੀਂ ਇਹ ਕਰਾ ਸਕਦੇ, ਹੋਰ ਇਹਨਾਂ ਨੇ ਕੀ ਕਰਨਾ ਹੈ? ਹੋਰ ਕੀ ਕਰ ਸਕਦੇ, ਕੀ ਸ਼ਰਾਫਤ ਕਰ ਸਕਦੇ ਨੇ? ਜੇ ਵੋਟਰ ਇਲੈਕਸ਼ਨ 'ਚ ਬੋਲਦਾ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ ਉਹਨੂੰ, ਉਹਨੂੰ ਧੱਕੇ ਮਾਰ ਦਿਓ, ਬਾਹਰ ਕੱਢ ਦਿਓ।
ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਜਿਹੜਾ ਸ਼ਰਾਬ ਪੀ ਕੇ ਸਟੇਜ ਉੱਤੇ
ਮੈਂ ਕੋਈ ਸ਼ਰਾਬ ਨਹੀਂ ਪੀਤੀ। ਹੁਣੇ ਮੈਡੀਕਲ ਕਰਾਓ ਤੁਸੀਂ, ਟੈਸਟ ਕਰਾਓ, ਇਹਦਾ ਵੀ ਕਰਾ ਲਓ ਮੈਡੀਕਲ, ਮੇਰਾ ਵੀ ਕਰਾਓ। ਮੈਂ ਰੰਧਾਵੇ ਸਾਹਿਬ ਦਾ ਕਿਹੜਾ ਫੋਨ ਨੰਬਰ ਹੈ, ਕਿੱਥੋਂ ਹੀ ਪੁੱਛਣਾ ਨਹੀਂ ਹੈ। ਵੋਟਰ ਨਹੀਂ ਪੁੱਛ ਸਕਦਾ, ਵੋਟ ਦੇ ਕੇ ਬਾਅਦ ਚ ਲੱਭਣਾ ਕਿੱਥੇ ਹੈ?
ਤੁਹਾਨੂੰ ਧੱਕੇ ਕਿਹਦੇ ਵੱਲੋਂ ਮਾਰੇ ਗਏ ਜੀ?
ਮੈਨੂੰ ਮਾਰੇ ਗਏ ਇੱਥੇ, ਗੱਲ ਕਿਉਂ ਸਟੇਜ ਤੇ ਕਰਨ ਦੇ?
ਧੱਕੇ ਜਿਹੜੇ ਤੁਹਾਨੂੰ ਕਿਹਨਾਂ ਨੇ ਮਾਰੇ ਸੀ?
ਇਹਨਾਂ ਨੇ, ਇਹਦੀ ਪਾਰਟੀ ਨੇ ਮਾਰੇ, ਇਹਨਾਂ ਨੇ ਬੰਦੇ ਇਕੱਠੇ ਕੀਤੇ ਤੇ ਬਸ ਖਿੱਚ ਕੇ ਲੈ ਗਏ।
ਕਿਹੜੀ ਪਾਰਟੀ?
ਕਿ ਆਹ ਕਾਂਗਰਸ ਪਾਰਟੀ ਦੇ। ਕਾਂਗਰਸ ਪਾਰਟੀ ਇਹ ਆ ਰਹੀ ਹੈ, 75 ਸਾਲ ਰਾਜ ਕੀਤਾ, ਸਾਨੂੰ ਨਹੀਂ ਪਤਾ ਕਿ ਕੀ ਹੇਰਾ ਫੇਰੀਆਂ ਕੀਤੀਆਂ। ਅੱਜ ਇਹ ਗੱਲਾਂ ਕਰ ਕਰਕੇ ਦੱਸਣ ਦੇ ਨਾ। ਕੋਈ ਵੀ ਪਾਰਟੀ ਹੈ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ, ਕੰਮ ਹੋਣੇ ਚਾਹੀਦੇ ਨੇ। ਸਰਕਾਰੀ ਮਹਿਕਮੇ 'ਚ ਇੰਨੀ ਕਰਪਸ਼ਨ ਹੈ, ਸਟੇਟ ਦੇ ਮਹਿਕਮੇ 'ਚ, ਤੁਹਾਨੂੰ ਕੀ ਦੱਸਾਂ, ਨਹੀਂ ਸਾਡੇ ਸੈਂਟਰ ਦੇ ਮਹਿਕਮੇ 'ਚ ਨਹੀਂ ਹੈ।
ਲੋਕਾਂ ਨੂੰ ਕੀ ਕਹਿਣਾ?
ਇਹ ਤੇ ਬੇਵਕੂਫ ਬਣਾਉਂਦੇ ਨੇ। ਤੇ ਕੋਰਟ ਕਚਹਿਰੀ ਚੱਲ ਜਾਓ, ਰਜਿਸਟਰੀ ਕਰਾਉਣ ਦੇ ਇੰਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਦੇ ਦਿਓ, ਜਿਹਦਾ ਕੋਈ ਮਾਂ ਬਾਪ ਹੀ ਨਹੀਂ। ਧੱਕੇ ਵੱਜਿਆ। ਮੈਂ ਤੇ ਸੰਦੇਸ਼ ਦੇਣਾ ਚਾਹੁੰਦਾ, ਇਹੋ ਜਿਹੀਆਂ ਰੈਲੀਆਂ ਨੂੰ ਦਫਾ ਕਰੋ, ਜੇ ਵੋਟਰ ਨੂੰ ਜਾ ਕੇ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ।
ਤੁਸੀਂ ਕਿੱਥੋਂ 5 ਸਾਲ ਲੱਭਣਾ ਇਹਨਾਂ ਨੂੰ? ਦੱਸੋ ਨਾ ਕਿੱਥੋਂ ਲੱਭਣਾ? ਰੈਲੀ ਕਰਨਾ ਹੈ, ਗੱਲ ਤੇ ਸੁਣੋ। ਇਹਦਾ ਦਫ਼ਤਰ ਕਿੱਥੇ ਹੈ? ਅਸੀਂ ਪੁੱਛ ਨਹੀਂ ਸਕਦੇ ਕਿੱਥੇ ਦਫ਼ਤਰ ਤੁਹਾਡਾ, ਕਿਹੜਾ ਫੋਨ ਨੰਬਰ, ਅਸੀਂ ਕੰਟੈਕਟ ਕਰਨਾ, ਕਿੱਦਾਂ ਕਰਨਾ ਤੁਹਾਡੇ ਨਾਲ? ਅੱਜ ਤਾਂ ਤੁਸੀਂ ਵੋਟ ਲੈ ਗਏ, ਕੱਲ ਨੂੰ ਕੰਟੈਕਟ ਕਿੱਥੇ ਕਰਨਾ? ਅਤੇ ਲੋਕਾਂ ਨੂੰ ਕਣਕ ਘੱਟ ਮਿਲ ਰਹੀ ਹੈ, ਗਰੀਬ ਲੋਕ ਵਿਚਾਰੇ ਬੋਲ ਸਕਦੇ ਆ? ਕਿਆ ਫੂਡ ਸਪਲਾਈ ਵਾਲੇ ਅਫਸਰ ਰਲੇ ਦੇ ਨਾਲ, ਮਹਿਕਮਾ ਮਿਨਿਸਟਰ ਸਾਰੇ ਰਲੇ ਦੇ ਨਾਲ ਸਭ ਕੁਝ ਹੋ ਰਿਹਾ। ਅਸੀਂ ਵੀ ਨੌਕਰੀ ਕਰਨੇ, ਸਾਨੂੰ ਪਤਾ ਕੀ ਕੁਝ ਹੋ ਰਿਹਾ।
ਮੇਰੇ ਸਾਹਮਣੇ ਤੇ ਨਹੀਂ ਵਾੜੇ ਅੱਗੇ ਤੇ ਨਾ ਹੀ
ਉਹ ਮੈਂ ਦੱਸ ਦਿੰਦਾ। ਉਹ ਸਾਡੇ ਲੋਕਲ ਇੱਕ ਫੈਮਿਲੀ ਚ ਹੈ, ਉਹਨਾਂ ਦਾ ਫੈਮਿਲੀ ਵਿੱਚ ਹੀ ਵੀ ਥੋੜੀ ਪ੍ਰੋਬਲਮ ਰਹਿੰਦੀ ਹੈ, ਸਾਰੇ ਇਲਾਕੇ ਨੂੰ ਪਤਾ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਇੱਕ ਬੰਦਾ ਜਿਹੜਾ ਮੈਂਟਲੀ ਥੋੜੇ ਜਿਹੇ ਚੈਲੰਜ, ਉਹਨਾਂ ਨੂੰ ਐਉਂ ਨਾ ਕਰੋ। ਉਹ ਵਿਚਾਰਾ ਵੈਸੇ ਹੀ ਪ੍ਰੋਬਲਮ 'ਚ ਹੈ ਔਰ ਘਰ ਵੀ ਲੜਾਈ ਕਰਦੇ ਰਹਿੰਦੇ, ਉਹਨਾਂ ਨੂੰ ਇਸ ਤਰ੍ਹਾਂ ਨਾ ਕਰੋ ਕਿ ਉਹਨੂੰ ਸਿੰਪਥੀ ਕਰੋ, ਉਹਨਾਂ ਨੂੰ ਨਾ ਭੰਡੋ।